ਸਾਚੀ ਭਗਤਿ ਤਾ ਥੀਐ ਜਾ ਹਰਿ ਵਸੈ ਮਨਿ ਆਇ। True devotional worship is performed when the Lord come to dwell in the mind. ਕਿ ਸੱਚੀ ਭਗਤੀ ਤਾਂ ਹੀ ਸੰਭਵ ਹੈ ਜੇ ਮਨ ਤੋਂ ਕੀਤੀ ਜਾਵੇ। ਦੁਨਿਆਵੀ ਦਿਖਾਵਾ ਅਤੇ ਹੋਰਾਂ ਨੂੰ ਛੋਟਾ ਦੱਸਣਾ ਅਤੇ ਆਪਣੀਆਂ ਮਨਮਰਜ਼ੀਆਂ ਕਰਕੇ ਕਿਸੇ ਖਿਲਾਫ ਬੋਲਣਾ ਜਾਂ ਕਿਸੇ ਨੂੰ ਭੜਕਾਉਣਾ ਜਾਂ ਦਿਖਾਵੇ ਮਾਤਰ ਭਗਤੀ ਕਰਨਾ, ਉਹ ਕਦੇ ਪਾਸ ਨਹੀਂ ਹੋ ਸਕਦੀ। ਜੀਵਨ ਦੇ ਵਿੱਚ ਕਿਸੇ ਦਾ ਦਾਨ ਪੁੰਨ ਕਰਨਾ, ਚੰਗਾ ਕੰਮ ਕਰਨਾ, ਉਹ ਵੀ ਜੇ ਮਨੋਂ ਕਰੀਏ ਤਾਂ ਹੀ ਚੰਗਾ ਹੈ। ਜੇ ਮਨੋਂ ਕਿਸੇ ਚੀਜ਼ ਦੀ ਪ੍ਰਾਪਤੀ ਕਰੀਏ, ਚੰਗੇ ਤਰੀਕੇ ਦੇ ਨਾਲ ਇਮਾਨਦਾਰੀ ਤੇ ਚੱਲੀਏ, ਤਾਂ ਹੀ ਅਸਲੀ ਭਗਤੀ ਸੰਭਵ ਹੈ। ਉੱਦਾਂ ਜਿੰਨੇ ਮਰਜ਼ੀ ਆਪਣੇ ਆਪ ਨੂੰ ਵੱਡੇ ਛੋਟੇ ਜਾਂ ਜਿੱਦਾਂ ਮਰਜ਼ੀ ਆਪਣੇ ਆਪ ਨੂੰ ਸੇਵਾਦਾਰ, ਭਗਤ, ਜਗਿਆਸੂ ਕਹਾਈ ਚੱਲੋ, ਕੋਈ ਫਰਕ ਨਹੀਂ ਪੈਂਦਾ। ਇਹ ਭਗਤੀ ਪਾਰ ਨਹੀਂ ਲਾ ਸਕਦੀ। ਭਗਤੀ ਉਹੀ ਪਾਰ ਲੈ ਸਕਦੀ ਹੈ ਜਿੱਥੇ ਆਪਾਂ ਮਨੋਂ ਜੁੜੇ ਹੋਈਏ।